ਹਾਂਜੀ, ਇਹ ਵਾਲੇ ਸਿਲਕ ਦੇ ਸੂਟ ਰਹਿਣਗੇ ਜੀ, 5 ਮੀਟਰ, ਨਾਲ ਦੁਪੱਟਾ ਟੈਬੀ ਦਾ ਰਹੇਗਾ ਤੇ ਇਹਨਾਂ ਦੇ ਉੱਤੇ ਆਰੀ ਵਰਕ ਹੈ, ਤੁਸੀਂ ਕਲਰ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ, ਟੇਬੀ ਲਾਈਨਿੰਗ ਦੀ ਸ਼ਰਟ ਰਹੇਗੀ, ਵਿਸਕੋਸ ਜਾਰਜਟ ਦੀ ਬਾਟਮ ਰਹੇਗੀ, ਨਾਲ ਦੁਪੱਟਾ ਰਹੇਗਾ ਜੀ ਟੈਬੀ ਲਾਈਨਿੰਗ ਦਾ। ਪ੍ਰਾਈਸ ਮੈਂਸ਼ਨ ਹੈ। ਇਹ ਵਾਲੀ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਉੱਪਰ ਵਰਕ ਹੈ, ਨਾਲ ਬਾਟਮ ਸਿਲਕ ਦੀ ਆਏਗੀ, ਨਾਲ ਦੁਪੱਟਾ ਫੈਂਸੀ ਬਣਿਆ ਹੋਇਆ, ਲੈਸ ਲੱਗੀ ਹੋਈ ਹੈ ਪ੍ਰੋਪਰ। ਇਹ ਵਾਲੇ ਵੈਲਵਟ ਦੇ ਸੂਟ ਆਉਣਗੇ ਜੀ, ਇਹਨਾਂ ਦੇ ਉੱਪਰ handwork ਦਾ ਕੰਮ ਹੈ, ਨਾਲ ਦੁਪੱਟੇ ਦੇ ਉੱਤੇ ਲੈਸ ਲੱਗੀ ਹੋਈ ਹੈ ਤੇ ਪ੍ਰਾਈਸ ਸਾਰਿਆਂ ਦੇ ਆਪਾਂ ਮੈਂਸ਼ਨ ਨਾਲ ਦੀ ਨਾਲ ਕੀਤੇ ਹੋਏ ਨੇ। ਸੇਮ ਪ੍ਰਾਈਸ ਰਹੇਗਾ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲਿਆ ਜਾਏਗਾ ਤੁਹਾਡੇ ਤੋਂ। ਇਹ ਬਨਾਰਸੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਵਰਕ ਆਏਗਾ। ਇਹ ਵਾਲੇ ਟੈਬੀ ਸਿਲਕ ਦੇ ਉੱਪਰ ਸੂਟ ਬਣਿਆ ਹੋਇਆ ਜੀ, ਸਲੀਵਸ ਫੁੱਲ ਹੈਵੀ ਆਉਣਗੀਆਂ। ਇਹ ਵਾਲੇ ਵਿਸਕੋਸ ਔਰਗੈਂਜ਼ਾ, ਬਿਲਕੁਲ ਸੌਫਟ ਔਰਗੈਂਜ਼ਾ ਦੀ ਸ਼ਰਟ ਆਏਗੀ, ਨਾਲ ਸਿਲਕ ਦੀ ਬਾਟਮ ਰਹੇਗੀ ਤੇ ਨਾਲ ਦੁਪੱਟੇ ਦੇ ਉੱਪਰ ਵੀ handwork ਰਹੇਗਾ ਜੀ। ਇਹ ਵਾਲੇ ਬਨਾਰਸੀ, ਪਿਓਰ ਬਨਾਰਸੀ, ਬਿਲਕੁਲ ਸੌਫਟ ਵਾਲੀ ਬਨਾਰਸੀ ਦੀ ਸ਼ਰਟ ਆਏਗੀ, ਨਾਲ ਬਾਟਮ ਪਲੇਨ ਰਹੇਗੀ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਬਿਲਕੁਲ ਸੌਫਟ ਜਿਹੜੀ ਹੁੰਦੀ ਹੈ ਬਨਾਰਸੀ, ਉਹ ਵਾਲੇ ਸੂਟ ਨੇ ਇਹ ਵਾਲੇ, ਤੇ ਤਾਂ ਇਹਨਾਂ ਦਾ ਪ੍ਰਾਈਸ ਮੈਂਸ਼ਨ ਕੀਤੇ ਨੇ। ਇਹਦੇ ਵਿੱਚ ਕਲਰ ਆਪਸ਼ਨ ਹੋਰ ਵੀ ਹੈ। ਇਹ ਵਾਲੇ ਲਹਿੰਗਾ ਜੀ, ਤੁਸੀਂ ਇਹਨਾਂ ਨੂੰ ਵੀ ਕਲਰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲਾ ਚਨੌਨ ਦਾ ਫੈਬਰਿਕ ਰਹੇਗਾ, ਉੱਪਰ ਸੀਕੁਐਂਸ ਵਰਕ ਰਹੇਗਾ। ਪ੍ਰਾਈਸ ਮੈਂਸ਼ਨ ਹੈ, ਪਰ ਮੀਟਰ ਦੇ ਅਕੋਰਡਿੰਗ ਮਿਲਦਾ, ਸ਼ਿਪਿੰਗ ਫ੍ਰੀ ਹੈ। ਨਾਲ ਤੁਸੀਂ ਬਾਟਮ ਵੀ ਮੈਚਿੰਗ ਲੈ ਸਕਦੇ ਹੋ, 5 ਮੀਟਰ ਆਲ ਓਵਰ ਸੂਟ ਵੀ ਲੈ ਸਕਦੇ ਹੋ। ਤੇ ਆਪਣੇ ਪੇਜ ਦੇ ਉੱਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ, ਇੰਡੀਆ 'ਚ ਆਪਣੀ ਸ਼ਿਪਿੰਗ ਫ੍ਰੀ ਹੁੰਦੀ ਹੈ ਜੀ, ਤੇ ਤੁਸੀਂ ਇਹ ਵਾਲੇ ਸੂਟ ਘਰ ਬੈਠੇ ਆਰਡਰ ਕਰ ਸਕਦੇ ਹੋ।